ਜੋ ਪਿਛਲੇ 2-3 ਦਿਨਾਂ ਤੋਂ ਹੋ ਰਿਹਾ ਹੈ ਕਿ ਕਿਵੇਂ ਕਿਸਾਨ ਭਰਾਵਾਂ ਨਾਲ ਪੰਜਾਬ ਦੇ ਆਂਦਾਤਾ ਨਾਲ ਆਮ ਆਦਮੀ ਪਾਰਟੀ ਨੇ ਜੋ ਐਡਾ ਜ਼ਬਰਦਸਤ ਪੁਲਿਸ ਦਾ ਕ੍ਰੈਕਡਾਊਨ ਕੀਤਾ ਉਹਨਾਂ ਦੇ ਸਮਾਨ ਨੂੰ ਵੀ ਉੱਥੋਂ ਲੁੱਟ ਪੁੱਟ ਕੇ ਲੈ ਗਏ ਆ ਬੜਾ ਰੌਲਾ ਪੈ ਰਿਹਾ ਹੈ ਇਸ ਗੱਲ ਦਾ ਕਿ ਟਰੈਕਟਰ ਟਰਾਲੀਆਂ ਨੁਕਸਾਨੀਆਂ ਗਈਆਂ ਜਾਂ ਜੋ ਸਮਾਨ ਉਹਦੇ ਤੇ ਸੀਗਾ ਔਰ ਪਿਛਲੇ ਸੱਬਾ ਸਾਲ ਤੋਂ ਇਹ ਧਰਨਾ ਲੱਗਿਆ ਹੈ ਅਸੀਂ ਬਾਰਡਰਾਂ ਤੇ ਲਵਾਇਆ ਕਿਨੇ ਮੈਂ ਬਾਰ-ਬਾਰ ਕਹਿਣਾ ਹੈ ਕਿ ਲਵਾਇਆ ਕਿਨੇ ਇਹ ਲਵਾਇਆ ਵੀ ਭਗਵੰਤ ਮਾਨ ਨੇ ਸੀ ਹੁਣ ਉਹਦੀ ਕਿਥੇ ਨਾ ਕਿਥੇ ਉਹ ਜਿਹੜੀ ਮੀਟਿੰਗ ਸੀ ਉਹਦੇ ਚ ਈਗੋ ਹਰਟ ਹੋ ਗਈ ਜਦੋਂ ਗੁੱਸੇ ਹੋ ਕੇ ਮੀਟਿੰਗ ਚੋਂ ਭੱਜ ਗਿਆ ਔਰ ਕੱਲ ਵੀ ਜਦੋਂ 2 ਦਿਨ ਪਹਿਲਾਂ ਵੀ ਜਦ ਇਹਨਾਂ ਨੂੰ ਅਰੈਸਟ ਕੀਤਾ ਸਦਿਆਤਾ ਭਾਈ ਤੁਸੀਂ ਮੀਟਿੰਗ ਤੇ ਸੀ ਔਰ ਜਦੋਂ ਮੀਟਿੰਗ ਤੇ ਗਏ ਆ ਵਾਪਸ ਆਉਂਦਿਆਂ ਨੂੰ ਤੁਸੀਂ ਡਿਟੇਨ ਕਰਨੇ ਸ਼ੁਰੂ ਕਰਦੇ ਉੱਥੇ ਜਾ ਕੇ ਥੋੜੀ ਪੁਲਿਸ ਕਹਿ ਰਹੀ ਆ ਕਿ ਸਾਨੂੰ ਥੋੜੀ ਨਫਰੀ ਪਤਾ ਆਹੀਂ 3000 ਬੰਦਾ ਬੰਦੇ ਬਣ ਕੇ ਚੱਲੋ ਨਹੀਂ ਤਾਂ ਕੁੱਟਾਂਗੇ ਹੁਣ ਆਹੀ ਦਿਨ ਵੇਖਣੇ ਪੈਣੇ ਸੀ ਕਿ ਕਿਵੇਂ ਕਿਸਾਨ ਭਰਾਵਾਂ ਨੇ ਤੁਸੀਂ ਲਾਠੀਆਂ ਚਲਾਉਂਗੇ ਔਰ ਜਦੋਂ ਸੁਪਰੀਮ ਕੋਰਟ ਕੇਸ ਗਿਆ ਉਹ ਸੁਪਰੀਮ ਕੋਰਟ ਦਾ ਆਰਡਰ ਵੀ ਮੈਂ ਤੁਹਾਡੇ ਨਾਲ ਸਾਂਝਾ ਕਰ ਸਕਦਾ ਜਿਹਦੇ ਚ ਤੁਸੀਂ ਆਪ ਕਿਹਾ ਸੀਗਾ ਕਿ ਅਸੀਂ ਨਹੀਂ ਇਹਦੇ ਚ ਕੁਝ ਕਰ ਸਕਦੇ ਔਰ ਇਹਦੇ ਚ ਸੁਪਰੀਮ ਕੋਰਟ ਆਨਰੇਬਲ ਸੁਪਰੀਮ ਕੋਰਟ ਨੇ ਸਟੇਟਸ ਕੋ ਮੇਨਟੇਨ ਕਰਨ ਨੂੰ ਕਿਹਾ ਸੀਗਾ ਇਹ ਉਹਦਾ ਆਰਡਰ ਹੈ ਇਹ ਸੁਪਰੀਮ ਕੋਰਟ ਦਾ ਆਰਡਰ ਮੈਂ ਸਾਂਝਾ ਕਰੂੰਗਾ ਆਪਣੇ ਪੇਜ ਤੇ ਮਗਰ ਉਸ ਤੋਂ ਵੀ ਦਿਲਚਸਪ ਗੱਲ ਮੈਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਕਿਉਂਕਿ ਪਹਿਲਾਂ ਇੱਕ ਸਮਾ ਸੀ ਕਿਉਂਕਿ ਇਹਨਾਂ ਨੇ ਵੋਟਾਂ ਲੈਣੀਆਂ ਸੀ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਨੇ ਕਿਸਾਨਾਂ ਦੀਆਂ ਉਹਨਾਂ ਦੇ ਹੱਕ 'ਚ ਨਾਰਾ ਮਾਰਦੇ ਸੀ ਆ ਮੈਂ ਕੁਝ ਤਸਵੀਰਾਂ ਨੇ ਆ ਭਗਵੰਤ ਮਾਨ ਆ ਕਿਸਾਨ ਭਰਾਵਾਂ ਦੇ ਨਾਲ ਉਹਨਾਂ ਦੇ ਧਰਨੀ 'ਚ ਬੈਠਿਆ ਔਰ ਇਹ ਫੋਟੋ ਵੀ ਮੈਂ ਚੜਾਉਂਗਾ ਮੁੱਖ ਮੰਤਰੀ ਭਗਵੰਤ ਮਾਨ 2018 ਦੇ ਮੌਜੂਦਾ ਐਮਪੀ ਆਪ ਪਾਰਟੀ ਚੀਮਾ ਮੰਡੀ ਸੜਕ ਤੇ ਧਰਨੀ ਦਿੰਦੇ ਹੋਏ ਉਦੋਂ ਠੀਕ ਸੀ ਕਿਸਾਨ ਭਰਾ ਆ ਦੂਜੀ ਫੋਟੋ ਜਿਹਦੇ 'ਚ ਇਹ ਉਹਨਾਂ ਦੇ ਜਿਹੜੇ ਗੁਰਦੇਵ ਸਿੰਘ ਸੇਖੋ ਐਮਐਲਏ ਸਾਹਿਬ ਇਹ ਬੈਠੇ ਆ ਮੇਰੇ ਕੋਲ ਬੜੀ ਲੰਮੀ ਇਹਦੀ ਕਹਾਣੀ ਹੈ ਮਗਰ ਮੈਂ ਕੁਝ ਚੰਦ ਫੋਟੋਆਂ ਹੀ ਵਿਖਾ ਰਿਹਾ ਹਾਂ ਸੰਧਵਾ ਸਾਹਿਬ ਸਪੀਕਰ ਸਾਹਿਬ ਤੁਹਾਡੇ ਜਿਹੜੇ ਜਾਜਾ ਉੱਥੇ ਪਾਰਟਿਸਪੇਟ ਕਰਦੇ ਸੀ ਆ ਤੁਹਾਡੇ ਅਮਨ अरोड़ा ਸਾਹਿਬ ਪ੍ਰਧਾਨ ਸਾਹਿਬ ਆਮ ਆਦਮੀ ਪਾਰਟੀ ਦੇ ਕਿਸਾਨੀ ਧਰਨੇ 'ਤੇ ਬੈਠੇ ਉਦੋਂ ਠੀਕ ਸੀ ਕਿਉਂਕਿ ਤੁਸੀ ਵੋਟਾਂ ਲੈਣੀਆਂ ਸੀ ਇਹ ਤੁਹਾਡੇ ਹਰਪਾਲ ਚੀਮਾ ਖਜ਼ਾਨਾ ਮੰਤਰੀ ਸਾਹਿਬ ਜਿਨ੍ਹਾਂ ਨੇ ਭਗਵੰਤ ਮਾਨੂ ਰਾਨੇ ਵੱਡੇ ਵੱਡੇ ਵਾਅਦੇ ਕੀਤੇ ਸਨ ਸੋ ਮੈਂ ਤਸਵੀਰਾਂ ਸਾਰੀਆਂ ਸੋਸ਼ਲ ਮੀਡੀਆ 'ਤੇ ਚੜਾਉਂਗਾ ਉਸ ਵੇਲੇ ਤੁਸੀਂ ਇਹਨਾਂ ਨੂੰ ਬਦਾਮ ਵੀ ਭੇਜਦੇ ਸੋਂ ਇਹਨਾਂ ਦੇ ਵਾਸਤੇ ਕਿਉਂਕਿ ਉਹ ਤੋਂ ਵੋਟਾਂ ਲੈਣੀਆਂ ਸੀ ਹਲੇ 22 ਦੀ ਇਲੈਕਸ਼ਨ ਹੋਈ ਨਹੀਂ ਸੀ ਵੱਡੇ ਵੱਡੇ ਵਾਅਦੇ ਵੀ ਕੀਤੇ ਔਰ ਅੱਜ ਤੁਸੀਂ ਵੋਟਾਂ ਲੈਣੀਆਂ ਲੁਧਿਆਣਾ ਵੈਸ ਤੋਂ ਇਸ ਲਈ ਹੁਣ ਇੰਡਸਟਰੀਅਲਿਸ ਸਹੀ ਹੋ ਗਏ ਮਗਰ ਇੰਡਸਟਰੀਅਲਿਸ ਜੇ ਸਫਰ ਕਰ ਰਿਹਾ ਨਾ ਜੀ ਮੈਂ ਕੱਲ ਵੀ ਗੱਲ ਕਹੀ ਸੀ ਅੱਜ ਮੈਂ ਫੇਰ ਦਰਉਣਾ ਉਹ ਥੋੜਾ बिकॉज ਲੈਕ ਆਫ ਇੰਟਰਸਟ ਇਨ ਇੰਡਸਟਰੀ ਜ਼ੀਰੋ ਲਾਅ ਐਂਡ ਆਰਡਰ ਕਨੈਕਟੀਵਿਟੀ ਕੋਲੈਪਸ ਹੋ ਗਈ ਆ ਇੰਡਸਟਰੀ ਨੂੰ ਤੁਸੀਂ ਮਿਲਦੇ ਨਹੀਂ ਥੋੜੀ ਕੋਈ ਪਾਲਿਸੀ ਨਹੀਂ ਤੁਹਾਡੇ ਕੋਈ ਇਨਵੈਸਟਮੈਂਟ ਬਿਊਰੋ ਇੱਕ ਤਰੀਕੇ ਦਾ ਠੱਪ ਪਿਆ ਤੁਹਾਨੂੰ ਕੋਈ ਲਾਭ ਹੀ ਨਹੀਂ ਸਕਦਾ ਉੱਤਰੂ ਕੀ ਤੇ ਲੱਭੋਂਗੇ ਕੋਈ ਤੁਹਾਨੂੰ ਲੱਭੂਗਾ ਅੱਦੇ ਟਾਈਮ ਤਾ ਤੁਸੀਂ ਹੋਰ ਹੀ ਸਰੂਰ ਚ ਰਹਿਣੀ ਹੋ ਇਸ ਲਈ ਡੋਨਟ ਟ੍ਰਾਈ ਟੂ ਮਿਸਲੀਡ ਲੋਕਾਂ ਨੂੰ ਮੂਰਖ ਨਾ ਬਣਾਉਣ ਦੀ ਕੋਸ਼ਿਸ਼ ਕਰੋ ਇਹ ਧਰਨੇ ਉਦੋਂ ਤੁਸੀਂ ਆਪ ਇਹਦਾ ਹਿੱਸਾ ਬਣਦੇ ਸੀ ਇਹਨਾਂ ਦੀ ਹੱਕੀ ਮੰਗਾ ਤੁਸੀਂ ਸਹੀ ਸਮਝਦੇ ਸੀ ਪਹਿਲਾਂ ਤੁਸੀਂ ਮੁਲਾਜ਼ਮਾਂ ਨੂੰ ਧੋਖਾ ਦਿੱਤਾ ਉਹਨਾਂ ਨਾਲ ਵੱਡੇ ਵੱਡੇ ਵੈਧੇ ਕੀਤੇ ਪੇ ਕਮਿਸ਼ਨ ਲਾਗੂ ਕਰਾਂਗੇ ਡੀਏ ਦਵਾਂਗੇ ਮੁਲਾਜ਼ਮ ਪੱਕੇ ਕਰਾਂਗੇ ਕੱਚੇ ਤੋਂ ਪੱਕੇ ਉਹ ਧੋਖਾ ਕੀਤਾ ਉਸ ਤੋਂ ਬਾਅਦ ਤੁਸੀਂ ਨੌਜਵਾਨਾਂ ਨਾਲ ਧੋਖਾ ਕੀਤਾ ਫਿਰ ਤੁਸੀਂ ਇੰਡਸਟਰੀ ਨਾਲ ਧੋਖਾ ਕੀਤਾ ਔਰ ਅੱਜ ਤੁਸੀਂ ਕਿਸਾਨਾਂ ਨਾਲ ਧੋਖਾ ਕੀਤਾ ਔਰ ਧੋਖਾ ਦਾ ਦੂਜਾ ਨੌ ਭਗਵੰਤ ਮਾਨ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲਾ ਜਿਹਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਔਰ ਆਸ ਕਰੂੰਗਾ ਉਮੀਦ ਕਰੂੰਗਾ ਪੰਜਾਬ ਦੇ ਲੋਕ ਇਕੱਠੇ ਹੋ ਕੇ ਇਹਨਾਂ ਲੂੰਬੜ ਚਾਲਾਂ ਤੋਂ ਬਚਣ ਔਰ ਇਹ ਸਰਕਾਰ ਨੂੰ ਐਕਸਪੋਜ਼